ਬੌਨਸਾਈ ਪਲਾਂਟ ਕਿੱਦਾਂ ਬਣਦੇ ਨੇ। ਫਟਾਫਟ ਲਾਈਵ ਨੂੰ ਸ਼ੇਅਰ ਕਰੋ। ਅੱਜ ਤੁਹਾਨੂੰ ਦਿਖਾਵਾਂਗੇ ਬੌਨਸਾਈ ਪਲਾਂਟ ਕਿਸ ਤਰ੍ਹਾਂ ਬਣਾਏ ਜਾਂਦੇ ਨੇ। ਜੁੜੋ ਲਾਈਵ ਦੇ ਨਾਲ ਕਰਾ। ਆਹ ਦੇਖੋ, ਜੁੜੋ ਫਟਾਫਟ, ਲਾਈਵ ਨੂੰ ਸ਼ੇਅਰ ਕਰ ਦਿਓ। ਚੱਲਦੇ ਚੱਲਦੇ ਨੂੰ ਥੋੜ੍ਹੇ ਸਮੇਂ ਵਾਸਤੇ ਆਪਾਂ ਲਾਈਵ ਹੋਏ ਆ, ਇਹ ਇਹਦੀ ਆਪਾਂ ਵੀਡੀਓ ਬਣਾ ਕੇ ਵੀ ਪਾਵਾਂਗੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ। ਅੱਜ ਤੁਹਾਨੂੰ ਦੱਸਾਂਗੇ ਬੌਨਸਾਈ ਪਲਾਂਟ ਕਿੱਦਾਂ ਬਣਦੇ ਨੇ। ਫਟਾਫਟ ਲਾਈਵ ਨਾਲ ਜੁੜੋ, ਫਿਰ ਮੈਂ ਸ਼ੁਰੂ ਕਰਦਾ ਵੀਡੀਓ। ਆਹ ਤੁਸੀਂ ਦੇਖ ਰਹੇ ਹੋਗੇ ਬੌਨਸਾਈ ਪਲਾਂਟ ਇਹ ਕਿਸ ਤਰ੍ਹਾਂ ਤਿਆਰ ਕਰਦੇ ਨੇ। ਕਈਆਂ ਨੇ ਆਪਾਂ ਘਰੇ ਬਣਾਉਣੇ ਆ ਜੀ। ਨਰਸਰੀਆਂ ਦੇ ਵਿੱਚੋਂ ਬਹੁਤ ਮਹਿੰਗੇ ਪਲਾਂਟ ਮਿਲਦੇ ਨੇ, ਹਨਾ, ਤੇ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ ਨਰਸਰੀ ਦੇ ਵਿੱਚ। ਜੇ ਤੁਸੀਂ ਘਰੇ ਬਣਾਉਣਾ ਚਾਹੁੰਦੇ ਹੋ ਤਾਂ ਸਾਡੇ ਲਾਈਵ ਨਾਲ ਜੁੜੋ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ ਦੇ ਉੱਤੇ ਤੁਹਾਨੂੰ ਮਿਲ ਜਾਣਗੀਆਂ। ਅਲੱਗ-ਅਲੱਗ ਸ਼ੇਪ ਤੁਸੀਂ ਆਪਣੇ ਤਰੀਕੇ ਨਾਲ ਜਿੱਦਾਂ ਦੀ ਵੀ ਸ਼ੇਪ ਦੇ ਸਕਦੇ ਹੋ ਨਾ। ਤੇ ਆ ਜਾਓ ਫਟਾਫਟ ਲਾਈਵ ਦੇ ਵਿੱਚ ਪਹਿਲਾਂ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਆਓ ਜੁੜੋ ਲਾਈਵ ਦੇ ਨਾਲ ਫਟਾਫਟ। ਜੀ ਆਪਾਂ ਲਾਈਵ ਹੋਏ ਆ, ਆ ਜਾਓ ਕਿਰਾਂ ਫੜਦੇ ਨੇ। ਅੱਜ ਮੈਨੂੰ ਪਿਛਲੇ ਲਾਈਵ ਦੇ ਵਿੱਚ ਕਈ ਵੀਰ ਕਹਿ ਰਹੇ ਸੀਗੇ ਵੀ ਬੌਨਸਾਈ ਪਲਾਂਟ ਦੀ ਵੀਡੀਓ ਬਣਾ ਕੇ ਪਾਓ ਤੁਸੀਂ। ਮੈਂ ਕਹਿੰਦਾ ਵੀ ਤੁਹਾਨੂੰ ਅੱਜ ਲਾਈਵ ਦੇ ਵਿੱਚ ਹੀ ਬੌਨਸਾਈ ਵੀਡੀਓ ਦਿਖਾਵਾਂਗੇ ਵੀ ਕਿੱਦਾਂ ਬਣਾ ਇੱਦਾਂ ਦਾ ਟਰੀ ਜਿਹੜਾ ਤੁਸੀਂ ਦੇਖ ਰਹੇ ਹੋਗੇ। ਇਹ ਆਪਣਾ ਘਰੇ ਬਣਾਏ ਹੋਏ ਸਾਰੇ ਆਪਣੇ ਬਾਈ ਹੈਂਡ ਕੀਤੇ ਹੋਏ ਨੇ ਅਲੱਗ-ਅਲੱਗ ਸ਼ੇਪ ਦੇ ਵਿੱਚ। ਇਹ ਇੱਧਰ ਦੇਖੋ ਤੁਸੀਂ ਦੂਜਾ ਪਲਾਂਟ, ਉਹ ਸੈਕਿੰਡ ਹੈ, ਉਸ ਤੋਂ ਬਾਅਦ ਹੋਰ ਵੀ ਪਏ ਹੈਗੇ। ਪਹਿਲਾਂ ਲਾਈਵ ਨੂੰ ਸ਼ੇਅਰ ਕਰ ਦਿਓ, ਫਿਰ ਮੈਂ ਤੁਹਾਨੂੰ ਦਿਖਾਵਾਂਗਾ ਵੀ ਇਹ ਇਹ ਪਲਾਂਟ ਕਿੱਦਾਂ ਬਣਾਏ ਜਾਂਦੇ ਨੇ। ਜੇ ਤੁਸੀਂ ਆਪਦੇ ਘਰੇ ਬਣਾਉਣੇ ਆ, ਨਰਸਰੀ ਦੇ ਵਿੱਚੋਂ ਬਹੁਤ ਮਹਿੰਗੇ ਮਿਲਦੇ ਆ। ਜੇ ਤੁਸੀਂ ਨਰਸਰੀ ਚੋਂ ਲੈਣ ਜਾਓਗੇ ਤੁਸੀਂ ਬਹੁਤ ਮਹਿੰਗੇ ਪਲਾਂਟ ਮਿਲਦੇ ਆ। ਲਾਈਵ ਨੂੰ ਸ਼ੇਅਰ ਕਰੋ ਫਟਾਫਟ। ਕਈ ਵੀਰ ਚਾਹੁੰਦੇ ਨੇ ਵੀ ਅਸੀਂ ਆਪ ਇਹ ਆਪਣੇ ਘਰੇ ਹੋਣਾ ਚਾਹੀਦਾ ਪਲਾਂਟ, ਪਰ ਮਹਿੰਗੇ ਹੋਣ ਕਰਕੇ ਇਹਨਾਂ ਨੂੰ ਬਹੁਤ ਘੱਟ ਲੋਕ ਲੈਂਦੇ ਆ, ਹਨਾ। ਤੇ ਆ ਜਾਓ ਫਟਾਫਟ ਲਾਈਵ ਦੇ ਨਾਲ ਸਾਰੇ ਮੇਰੇ ਵੀਰ ਜਿੰਨੇ ਵੀ ਹੈਗੇ ਆ ਉਹਨਾਂ ਤੱਕ ਪਹੁੰਚਾਓ ਵੱਧ ਤੋਂ ਵੱਧ। ਫਿਰ ਤੁਹਾਨੂੰ ਦਿਖਾਉਂਦੇ ਆ ਦੋ ਮਿੰਟ ਦੇ ਵਿੱਚ ਆਪਾਂ ਲਾਈਵ 'ਚ ਹੀ ਦਿਖਾਵਾਂਗੇ ਵੀ ਬੌਨਸਾਈ ਪਲਾਂਟ ਬਣਾਇਆ ਕਿਵੇਂ ਜਾਂਦਾ ਹੈ, ਹਨਾ। ਸ਼ੇਅਰ ਕਰ ਦਿਓ ਲਾਈਵ, ਕਮੈਂਟ ਕਰਕੇ ਦੱਸ ਦਿਓ ਆਵਾਜ਼ ਸਹੀ ਆਉਂਦੀ ਹੈ ਅਤੇ ਕਿੱਥੋਂ ਕਿੱਥੋਂ ਮੇਰੇ ਭਰਾ ਜੁੜੇ ਹੋ ਲਾਈਵ ਦੇ ਵਿੱਚ। ਕੋਈ ਹਿੰਦੀ ਵਾਲਾ ਤਾਂ ਹਿੰਦੀ 'ਚ ਕਮੈਂਟ ਕਰ ਦਿਓ, ਕਿਉਂਕਿ ਹਿੰਦੀ ਦੇ ਵਿੱਚ ਵੀ ਆਪਾਂ ਗੱਲ ਕਰ ਲਾਂਗੇ ਤੁਹਾਡੇ ਨਾਲ। ਕਈ ਮੇਰੇ ਵੀਰਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ ਹੁੰਦੀ, ਉਹਨਾਂ ਨੂੰ ਆਪਾਂ ਹਿੰਦੀ 'ਚ ਸਮਝਾ ਦਾਂਗੇ, ਕੋਈ ਚੱਕਰ ਨਹੀਂ। ਕਰੋ ਲਾਈਵ ਨੂੰ ਸ਼ੇਅਰ ਫਟਾਫਟ।
ਵੀਹ ਪੰਜਾਹ ਬੰਦੇ ਜੋੜੋ, ਫਿਰ ਆਪਾਂ ਦਿਖਾਉਂਦੇ ਹਾਂ ਵੀ ਜਿਹੜਾ ਇੱਦਾਂ ਦਾ ਜਿਹੜਾ ਟਰੀ ਆ ਇਹ ਆਹ ਬੌਨਸਾਈ ਤੁਸੀਂ ਦੇਖ ਰਹੇ ਹੋ, ਇਹ ਆਪਣਾ ਹੱਥੀਂ ਬਣਾਇਆ ਹੋਇਆ ਪਲਾਂਟ ਆ। ਦੇਖੋ ਤੁਸੀਂ, ਬਹੁਤ ਘੈਂਟ ਸ਼ੇਪ ਲੱਗਦੀ ਆ। ਟਰੇ ਇਸ ਤੋਂ ਵੀ ਜੇ ਆਪਾਂ ਹਲਕੀ ਲਾਵਾਂਗੇ ਹੋਰ ਸੋਹਣਾ ਲੱਗੂਗਾ। ਇਹ ਜਿਹੜੀ ਆਪਣਾ ਸਿੰਪਲ ਪੋਟ ਲੱਗਿਆ ਇਹਨੂੰ, ਜੇ ਆਪਾਂ ਟਰੇ ਇਹ ਘੱਟੋ ਘੱਟ ਇੱਕ ਇੰਚੀ ਟਰੇ ਟਰੇ ਲਾਓ ਇਹਨੂੰ, ਇਹ ਵੱਡੀ ਹੈ। ਜੇ ਤੁਸੀਂ ਇੱਕ ਇੰਚੀ ਟਰੇ ਲਾਓਗੇ ਇਹਦੀ ਗ੍ਰੇਸ ਹੋਰ ਵੀ ਜ਼ਿਆਦਾ ਪੈਣੀ ਹੈ, ਕਿਉਂਕਿ ਜਿਹੜੀ ਮੇਨ ਇਹਨੂੰ ਜਿਹੜਾ ਬੌਨਸਾਈ ਨੂੰ ਟਰੇ ਹੀ ਦਿਖਾਉਂਦੀ, ਸ਼ੋਅ ਕਰਦੀ ਹੈ। ਅੱਜ ਮੇਰੇ ਕੋਲ ਟਰੇ ਹੈ ਨਹੀਂ, ਮੈਂ ਦੂਜਾ ਪਲਾਂਟ ਤੁਹਾਨੂੰ ਇੱਦਾਂ ਹੀ ਬਣਾ ਕੇ ਦਿਖਾਉਣਾ ਵੀ ਉਹ ਬਣਦਾ ਕਿਸ ਤਰ੍ਹਾਂ ਇਹ। ਉਸ ਤੋਂ ਬਾਅਦ ਕਟਿੰਗ ਆ, ਸ਼ੇਪ ਆ, ਉਹ ਅੱਗੇ ਦੀ ਅੱਗੇ ਫਿਰ ਤੁਹਾਨੂੰ ਕਟਿੰਗ ਦੀ ਦਿਖਾਵਾਂਗੇ, ਸ਼ੇਪ ਕਿੱਦਾਂ ਬਣਾਈ ਦੀ ਆ ਉਹ ਵੀ ਦਿਖਾਵਾਂਗੇ ਅਗਲੇ ਲਾਈਵ ਦੇ ਵਿੱਚ। ਜੁੜੋ ਫਟਾਫਟ ਲਾਈਵ ਦੇ ਨਾਲ। ਚਲੋ ਉਧਰ ਚਲੋ। ਹਾਂਜੀ, ਲਾਈਵ ਨੂੰ ਸ਼ੇਅਰ ਕਰ ਦਿਓ ਤੇ ਫਟਾਫਟ। ਤੇ ਆ ਦੇਖੋ, ਅਲੱਗ-ਅਲੱਗ ਬਣਾ ਕੇ ਰੱਖੇ ਨੇ। ਮੈਂ ਜਿਹੜਾ ਇਹ ਪਿਛਲੇ ਟਾਈਮ ਬਣਾਇਆ ਸੀ, ਪਿਛਲੇ ਸੰਡੇ ਬਣਾਇਆ ਸੀ ਆ, ਮੈਂ ਇਹ ਹਜੇ ਸ਼ੁਰੂ ਕੀਤਾ, ਇਹ ਵੀ ਤੁਹਾਨੂੰ ਦਿਖਾਵਾਂਗੇ। ਅੰਬਰੇਲਾ ਟਰੀ ਆ, ਦੇਖੋ ਫਟਾਰ ਇਹਦੀ ਹੋ ਗਈ ਆ। ਜਦੋਂ ਇਹਦਾ ਪੂਰਾ ਇਦਾਂ ਬਣ ਗਿਆ ਨਾ ਵਧੀਆ, ਫਿਰ ਤੁਹਾਨੂੰ ਦੁਬਾਰੇ ਦਿਖਾਵਾਂਗੇ। ਲਾਈਵ ਨੂੰ ਸ਼ੇਅਰ ਕਰ ਦਿਓ। ਇਹ ਇਹ ਵੀ ਬਣਾਇਆ ਹੋਇਆ ਆਪਾਂ ਨੇ, ਇਹਦੀ ਹਜੇ ਚੱਲ ਰਹੀ ਆ, ਇਹਦੀ ਵਾਈਂਡਿੰਗ ਕੀਤੀ ਹੋਈ ਆ ਹਜੇ। ਕਰੋ ਲਾਈਵ ਨੂੰ ਸ਼ੇਅਰ ਫਟਾਫਟ, ਫਿਰ ਮੈਂ ਕਰਦਾ ਗੱਲ ਤੁਹਾਡੇ ਨਾਲ। ਮੈਨੂੰ ਕੰਮ ਕਰ ਰਹੇ ਹੋ ਯਾਰ ਤੁਸੀਂ, ਹੈਂ? ਹਾਂਜੀ, ਕਮੈਂਟ ਕਰਕੇ ਦੱਸੋ ਆਵਾਜ਼ ਮੇਰੀ ਆ ਰਹੀ ਆ? ਅੱਜ ਤੁਹਾਨੂੰ ਦਿਖਾਵਾਂਗੇ ਬੌਨਸਾਈ ਟਰੀ ਕਿੱਦਾਂ ਬਣਦਾ ਹੁੰਦਾ। ਆ ਦੇਖੋ, ਕਰਕੇ ਦਿਖਾਉਣਾ ਮੈਂ ਤੁਹਾਨੂੰ। ਹੋਰ ਸ਼ੇਅਰ ਕਰ ਦਿਓ, ਅਜੇ ਘੱਟ ਵੀ ਜੁੜਿਆ। ਆ ਦੇਖੋ, ਆਹ ਫਿਲਹਾਲ ਮੈਂ ਗਮਲੇ 'ਚ ਲਾਇਆ, ਥੋੜ੍ਹਾ ਇਹਨੂੰ ਗਰੋ ਕਰਾਂਗੇ, ਫਿਰ ਇਹਨੂੰ ਵੀ ਬਣਾਊਂਗਾ। ਇਹ ਆਪਣੇ ਪਹਿਲਾਂ ਬਣਾਏ ਨੇ, ਇਹ ਪਿਛਲੇ ਹਫਤੇ ਤਿਆਰ ਕੀਤਾ। ਆਹ ਦੇਖੋ, ਇਹਦੇ ਸਾਰੇ ਰੂਟਸ ਦਿਖਾਏ ਜਾਂਦੇ ਵਿੱਚੋਂ ਆਹ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਜਿਹੜੇ ਰੋਡ ਰੱਖੇ ਤੇ ਨਾ ਮਿੱਟੀ ਦੇ, ਇਹ ਤਾਂ ਰੱਖਿਆਂਗੇ ਵੀ ਇਹਦੇ ਜਿਹੜੇ ਆ ਰੂਟਸ ਨੇ ਹੱਲਣ ਨਾ, ਇਹਨੂੰ ਚੰਗੀ ਤਰ੍ਹਾਂ ਬਾਈਂਡ ਕੀਤਾ ਹੋਇਆ ਹੋਇਆ ਜਾਂਦਾ। ਆਹ ਦੇਖੋ, ਇਹਦੇ ਸਾਰੇ ਰੂਟਸ, ਇਹ ਸਾਰੇ ਆਪਾਂ ਬਾਹਰ ਕੱਢਣੇ ਆ। ਅਗਲੀ ਵਾਰੀ ਹੋਰ ਇਹਨੂੰ ਜਦੋਂ ਦੁਬਾਰੇ ਕ੍ਰੀਏਟ ਕਰਾਂਗੇ, ਫਿਰ ਇਹਦੇ ਹੋਰ ਵਧੀਆ ਵਧੀਆ ਬਣ ਜੂਗੀ। ਇਹਨੂੰ ਪੂਰਾ ਬਾਹਰ ਲੈ ਕੇ ਆਉਣਾ ਆਪਾਂ ਨੇ।
ਆਹ ਦੇਖੋ, ਇਹਦੇ ਸਾਰੇ ਜਿੰਨੇ ਰੂਟਸ ਨੇ ਸਾਰੇ ਘੁਮਾਏ ਹੋਏ ਆ ਵਿੱਚ। ਇਹਨੂੰ ਜਦੋਂ ਆਪਾਂ ਨੈਕਸਟ ਟਾਈਮ ਲਾਵਾਂਗੇ ਇਹਦੀ ਟਰੇ, ਆ ਹੁਣ ਇਹ ਵੱਡੀ ਟਰੇ ਲਾਈ ਹੈ, ਇਹਦੇ 'ਚ ਆਪਾਂ ਨੇ ਤਿੰਨ ਇੰਚੀ ਟਰੇ ਲਾਈ ਹੋਈ ਹੈ। ਇਹ ਜਦੋਂ ਇਹਨੂੰ ਵਧੀਆ ਬਣ ਗਿਆ ਹੋਰ ਇਹਦਾ ਜਿਹੜੀ ਆ ਰੂਟਸ ਨੇ ਜਿਹੜੇ ਬਾਹਰ ਆ ਗਏ, ਤਾਂ ਇਹਨੂੰ ਆਪਾਂ ਇੱਕ ਇੰਚੀ ਪੋਟ ਦੇ ਵਿੱਚ ਲਾਵਾਂਗੇ। ਜਿਹੜੀ ਟਰੇ ਹੁੰਦੀ ਹੈ ਇਹਦੀ, ਉਹਦੇ 'ਚ ਉਸ ਤੋਂ ਵੀ ਵਧੀਆ ਲੱਗਦਾ, ਕਿਉਂਕਿ ਜਿਹੜੀ ਪੌਦੇ ਦੀ ਸ਼ੇਪ ਸੋਹਣਾ ਲੱਗਣ ਦਾ ਇੱਕ ਹੁੰਦਾ, ਜਿਹੜਾ ਮੇਨ ਗੱਲ ਹੁੰਦੀ ਆ ਪੋਟ ਦੇ ਉੱਤੇ। ਹੁਣ ਜਿਵੇਂ ਆਹ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਆਹ ਤੁਸੀਂ ਦੇਖੋ ਜਿਹੜਾ ਇਹ ਬੌਨਸਾਈ ਪਲਾਂਟ ਤੁਸੀਂ ਦੇਖ ਰਹੇ ਹੋਗੇ। ਹੁਣ ਇਹਨੂੰ ਜੇ ਆਪਾਂ ਇੱਕ ਇੰਚੀ ਟਰੇ ਲਾਵਾਂਗੇ ਇਹਨੂੰ, ਠੀਕ ਹੈ ਨਾ, ਇਸ ਤੋਂ ਵੀ ਸੋਹਣਾ ਲੱਗੂਗਾ, ਕਿਉਂਕਿ ਆਹ ਚੀਜ਼ ਨਹੀਂ ਦਿਖੂਗੀ, ਇਕੱਲਾ ਉਹਦੀ ਆਹ ਇੱਥੋਂ ਸ਼ੁਰੂ ਹੋਊਗਾ ਉਹਨੇ ਦਿਖਣਾ। ਇਹਦੇ ਐਂਗਲ ਦਾ ਫਰਕ ਪੈ ਜਾਂਦਾ, ਇਹਦੀ ਦਿੱਖ ਚੇਂਜ ਹੋ ਜੂਗੀ ਅਤੇ ਬਹੁਤ ਸੋਹਣਾ ਲੱਗਦਾ ਜੇ ਆਪਾਂ ਇਹਨੂੰ ਛੋਟੀ ਟਰੇ ਦੇ ਵਿੱਚ ਲਾਵਾਂਗੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਸ਼ੇਪ ਤੁਸੀਂ ਜਿੱਦਾਂ ਦੀ ਮਰਜ਼ੀ, ਮੈਂ ਤੁਹਾਨੂੰ ਸਾਰਾ ਦਿਖਾ ਦੇਣਾ ਪਲਾਂਟ ਇਹ। ਆ ਦੇਖੋ, ਤਰੇੜ ਜੁੜ ਗਏ ਨੇ ਵੀਰੇ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਆ ਦੇਖੋ, ਇਹ ਆਪਣਾ ਹੱਥੀਂ ਬਣਾਇਆ ਹੋਇਆ। ਇਹ ਜਦੋਂ ਮੈਂ ਪਲਾਂਟ ਲਾਇਆ ਸੀ ਉਦੋਂ ਇਹ ਇੱਦਾਂ ਆਪਣੀ ਚੀਚੀ ਉਂਗਲ ਵਰਗਾ ਸੀਗਾ, ਇੰਨਾ ਕੁ ਪਤਲਾ ਸੀਗਾ। ਅੱਜ ਤੁਸੀਂ ਦੇਖ ਸਕਦੇ ਹੋ ਇਹਦਾ ਕੱਲਾ ਕੱਲਾ ਰੂਟ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਹੈ ਨਾ। ਉਹ ਬਹੁਤ ਸੋਹਣਾ ਲੱਗਦਾ। ਅਗਰ ਤੁਸੀਂ ਘਰ ਦੇ ਵਿੱਚ ਪਲਾਂਟ ਲਾਉਣ ਦੇ ਸ਼ੌਕੀਨ ਹੋ, ਇੱਦਾਂ ਤੁਸੀਂ ਲਾ ਸਕਦੇ ਹੋ। ਇਹ ਅੱਜ ਮੈਂ ਵੀਡੀਓ ਤਾਂ ਬਣਾਉਣਾ ਜਿਹੜੀ ਲਾਈਵ ਦਿਖਾ ਰਿਹਾ ਗਾ ਵੀ ਮੈਨੂੰ ਪਿਛਲੇ ਲਾਈਵ ਦੇ ਵਿੱਚ ਮੇਰੇ ਕਈ ਵੀਰਾਂ ਨੇ ਕਮੈਂਟ ਕੀਤੇ ਜੀ, ਕਹਿੰਦੇ ਜੀ ਤੁਸੀਂ ਬਣਾ ਕੇ ਦਿਖਾਓ ਜੀ ਕਿੱਦਾਂ ਬਣਦਾ। ਦਿਖਾਉਣਾ ਮੈਂ ਪੰਜ ਮਿੰਟ ਦੇ ਵਿੱਚ। ਲਾਈਵ ਨੂੰ ਸ਼ੇਅਰ ਕਰੋ ਕਰਾ ਫਟਾਫਟ। ਹਜੇ ਬੰਦੇ ਘੱਟ ਜੁੜੇ ਹੋਏ, ਥੋੜ੍ਹੇ ਜਿਹੇ ਹੋਰ ਸ਼ੇਅਰ ਕਰ ਦਿਓ ਤਾਂ ਫਿਰ ਆਪਾਂ ਆਹ ਦੇਖੋ ਇਹਦੇ ਇਕੱਲੇ ਇਕੱਲੇ ਅਲੱਗ-ਅਲੱਗ। ਆਹ ਦੇਖੋ ਜੀ, ਮੈਂ ਇਹਨੂੰ ਆਹ ਇੱਦਾਂ ਬੈਂਡਿੰਗ ਕਰਨਾ ਪੈਂਦਾ, ਇਹ ਇਹਨੂੰ ਵਾਇਰ ਨਾਲ ਖਿੱਚਿਆ ਹੋਇਆ ਇੱਧਰ ਨੂੰ ਥੋੜ੍ਹਾ ਜਿਹਾ, ਵੀ ਜਿੱਧਰ ਨੂੰ ਇਹਨੂੰ ਮਰਜ਼ੀ, ਜਿੰਨਾ ਚਿਰ ਇਹ ਨੋਰਮਲ ਉਹਦੇ ਵਿੱਚ ਹੈ, ਹਾਰਡ ਨਹੀਂ ਹੈਗਾ, ਉਦੋਂ ਤੱਕ ਆਪਾਂ ਇਹਨੂੰ ਮੋੜ ਸਕਦੇ ਹਾਂ ਜਿੱਦਾਂ ਦਾ ਵੀ ਚਾਹੀਏ। ਸ਼ੇਪ ਤੁਸੀਂ ਆਪਣੀ ਮਰਜ਼ੀ ਨਾਲ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਉਹ ਤੁਸੀਂ ਦੇ ਸਕਦੇ ਹੋ। ਆਹ ਦੇਖੋ, ਆਹ ਦੇਖੋ, ਅਲੱਗ-ਅਲੱਗ ਬੰਦੇ ਦੀ ਲੱਗਦਾ ਹੁੰਦਾ ਵੀ ਜਿੱਦਾਂ ਮੈਨੂੰ ਆਪਾਂ ਨੂੰ ਵਧੀਆ ਲੱਗਦਾ, ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ। ਠੀਕ ਹੈ ਜੀ। ਅਤੇ ਹੁਣ ਮੈਂ ਤੁਹਾਡੇ ਸਾਹਮਣੇ ਨਾ ਇੱਕ ਹੋਰ ਛੋਟਾ ਪਲਾਂਟ ਲੈਣਾ, ਮੈਂ ਪਹਿਲਾਂ ਲਾਇਆ ਹੋਇਆ, ਉਹਦਾ ਤੁਹਾਨੂੰ ਬਣਾ ਕੇ ਦਿਖਾਉਣਾ ਹੁਣੀ। ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿਹੜੇ ਕਿਹੜੇ ਵੀਰ ਲਾਈਵ ਦੇ ਵਿੱਚ ਜੁੜੇ ਨੇ। ਤੁਸੀਂ ਦੇਖਦੇ ਹੋ ਸ਼ੌਕੀਨ ਹੋ ਨਾ ਪਲਾਂਟ ਦੇ, ਤਾਂ ਕਮੈਂਟ ਜ਼ਰੂਰ ਕਰੋ ਨਾ, ਫਿਰ ਮੈਨੂੰ ਗੱਲਬਾਤ ਕਰਨ ਦਾ ਵੀ ਨਜ਼ਾਰਾ ਆਊਗਾ। ਹਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋ। ਠੀਕ ਹੈ ਜੀ। ਹਾਂਜੀ, ਕਮੈਂਟ ਕਰਕੇ ਦੱਸੋ ਲਾਈਵ ਦੇ ਵਿੱਚ ਕੌਣ ਕੌਣ ਜੁੜਿਆ, ਸ਼ੇਅਰ ਕਰ ਦਿਓ। ਬੂਟੇ ਬਹੁਤ ਆਪਣੇ ਕੋਲੇ ਹੋਰ, ਉਹ ਤੁਸੀਂ ਦੇਖ ਸਕਦੇ ਹੋ ਉੱਪਰ ਜਿਹੜੇ ਉੱਪਰਲੀ ਦੀਵਾਰ ਦੇ ਉੱਤੇ, ਪੁਰਾਣੇ ਮਕਾਨ ਦੇ ਉੱਤੇ ਜਿਹੜੇ ਪਏ ਨੇ, ਉਹ ਦੇਖੋ ਭਰਿਆ ਹੋਇਆ ਸਾਰਾ। ਅਤੇ ਆਹ ਦੇਖੋ, ਆਹ ਦੂਜਾ, ਇਹ ਮੈਂ ਨਵਾਂ ਕ੍ਰੀਏਟ ਕਰ ਰਿਹਾ ਹੁਣ, ਇਹ ਫਿਲਹਾਲ ਉੱਦਾਂ ਹੀ ਲਾਇਆ ਹੋਇਆ। ਦੇਖੋ, ਇਹਦੇ 'ਚ ਕੋਈ ਰੂਟ ਨਹੀਂ ਦਿਖਦਾ ਤੁਹਾਨੂੰ, ਇੱਥੋਂ ਤੁਸੀਂ ਦੇਖ ਸਕਦੇ ਹੋ ਇਹਦੇ 'ਚ ਕੋਈ ਰੂਟ ਨਹੀਂ ਹੈਗਾ। ਆਹ ਦੇਖੋ, ਤੇ ਇਹਦੇ ਇਹਦੇ ਤੁਸੀਂ ਦੇਖ ਸਕਦੇ ਹੋ ਵੀ ਆਹ ਦੇਖੋ ਕਿੰਨਾ ਘੈਂਟ ਲੱਗਦਾ ਇਹ, ਫਰਕ ਹੈਗਾ ਕਿ ਨਹੀਂ? ਕਮੈਂਟ ਕਰਕੇ ਦੱਸੋ ਕੌਣ ਕੌਣ ਲਾਈਵ ਦੇਖ ਰਿਹਾ, ਕਰੋ ਪਲੀਜ਼ ਕਮੈਂਟ ਕਰੋ।
ਕਿਉਂਕਿ ਮੇਰੇ ਕੋਲ ਤੁਹਾਡਾ ਨਾ ਲਾਈਕ ਨਾ ਕਮੈਂਟ ਕੋਈ ਨਹੀਂ ਆਇਆ। ਇਹਦਾ ਮਤਲਬ ਤੁਸੀਂ ਇੰਟਰਸਟਿਡ ਨਹੀਂ ਹੈਗੇ, ਉੱਦਾਂ ਹੀ ਦੇਖ ਰਹੇ ਹੋ ਚੋਰੀਆਂ ਚੋਰੀਆਂ। ਜਿਹੜੇ ਵੀ ਪਲਾਂਟ ਲਵਰ ਨੇ, ਕਮੈਂਟ ਕਰਕੇ ਜ਼ਰੂਰ ਦੱਸੋ। ਇਹ ਮੇਰੇ ਆਪਣਾ ਬਣਾਇਆ ਹੋਇਆ, ਇਹਨੂੰ ਤਕਰੀਬਨ ਹੋ ਗਏ ਦਸ ਕੁ ਸਾਲ ਹੋ ਗਏ ਹੋਣਗੇ। ਆਹ ਦੇਖੋ ਤੁਸੀਂ ਕਿੰਨੀ ਘੈਂਟ ਸ਼ੇਪ ਲੱਗਦੀ ਹੈ ਇਹਦੀ। ਇਹ ਜਦੋਂ ਲਾਇਆ ਸੀ ਨਾ, ਉਹ ਵੀ ਦਿਖਾਉਣਾ ਮੈਂ ਕਿੱਦਾਂ ਦਾ ਸੀ ਇਹ। ਹੁਣੇ ਲਾਈਵ 'ਚ ਦਿਖਾਊਂਗਾ ਤੁਹਾਨੂੰ। ਦੇਖੋ ਕਿੰਨੀ ਘੈਂਟ ਸ਼ੇਪ ਲੱਗਦੀ ਹੈ ਕਿ ਨਹੀਂ। ਤੁਸੀਂ ਜਿਹੜੇ ਐਂਗਲ ਤੇ ਰੱਖ ਕੇ ਦੇਖਣਾ ਚਾਹੁੰਦੇ ਹੋ, ਦੇਖ ਸਕਦੇ ਹੋ। ਚਲੋ ਰੌਲਾ ਪਈ ਨਾ ਇੱਥੇ। ਚਲੋ ਇੱਧਰ ਮੈਨੂੰ ਥੋੜ੍ਹਾ ਡੌਗੀ ਪਰੇਸ਼ਾਨ ਕਰਦਾ, ਆਹ ਦੇਖੋ। ਤੇ ਹੁਣ ਮੈਂ ਦਿਖਾਉਣਾ ਤੁਹਾਨੂੰ ਜਿਹੜਾ ਮੈਂ ਪਲਾਂਟ ਨਵਾਂ ਬੌਨਸਾਈ ਬਣਾਉਣਾ। ਆ ਜਾਓ ਕਿਰਾਂ, ਇਹ ਆ ਪਿਆ, ਆਹ ਦੇਖੋ, ਇਹ ਲਾਇਆ ਹੋਇਆ ਉੱਦਾਂ, ਠੀਕ ਆ। ਇਹ ਇੱਕ ਜਿਵੇਂ ਉਹ ਲਾਇਆ, ਦੂਜਾ ਇਹ ਵਾਲਾ, ਆਹ ਦੇਖੋ, ਇਹ ਦੇਖੋ ਜਿਵੇਂ ਇਹ ਇਹ ਹੁਣ ਹਜੇ ਨਵਾਂ ਲਾਇਆ ਮੈਂ, ਇਹਦੀ ਕਟਿੰਗ ਕਰਕੇ ਲਾਇਆ ਹੋਇਆ। ਦੇਖੋ ਇਹਦੇ ਕੋਈ ਰੂਟ ਨਹੀਂ ਇੱਦਾਂ। ਇਹਨੂੰ ਮੈਨੂੰ ਸ਼ੇਪ ਪਹਿਲਾਂ ਬਣਾਤੀ ਇਹਦੀ ਥੋੜ੍ਹੀ ਜਿਹੀ, ਉਸ ਤੋਂ ਬਾਅਦ ਇਹਦੇ ਰੂਟ ਆਪਾਂ ਤੁਹਾਨੂੰ ਦਿਖਾਵਾਂਗੇ ਅਗਲੇ ਕਦੇ ਲਾਈਵ ਦੇ ਵਿੱਚ, ਜਦੋਂ ਇਹਨੂੰ ਮੈਂ ਤਿਆਰ ਕਰੂੰਗਾ ਤੁਹਾਨੂੰ ਇਹ ਵੀ ਦਿਖਾਊਂਗਾ। ਤੇ ਹੁਣ ਮੈਂ ਜਿਹੜਾ ਬੌਨਸਾਈ ਅੱਜ ਤੁਹਾਨੂੰ ਬਣਾ ਕੇ ਦਿਖਾਉਣਾ ਵੀ ਕਿੱਦਾਂ ਬਣਦਾ, ਇਹ ਮੈਂ ਤਾਂ ਵੀਡੀਓ ਬਣਾ ਰਿਹਾ। ਆਹ ਦੇਖੋ ਜੀ, ਇਹ ਇਹ ਮੈਂ ਪਹਿਲਾਂ ਤਿਆਰ ਕੀਤੇ ਹੋਏ ਆ। ਹੁਣ ਅੱਜ ਮੈਂ ਇਹਦਾ ਇਹਦੇ ਰੂਟ ਬਣ ਗਏ ਨੇ, ਮੈਨੂੰ ਲੱਗ ਰਿਹਾ ਮੈਂ ਕਿ ਇਹਨੂੰ ਖੋਲ੍ਹਦਾ ਤੁਹਾਡੇ ਸਾਹਮਣੇ, ਹਨਾ। ਜੁੜੇ ਰਹੋ ਲਾਈਵ ਦੇ ਨਾਲ। ਬਾਈ ਇੰਨਾ ਜ਼ਰੂਰ ਦੱਸੋ ਜੀ ਕਮੈਂਟ ਕਰਕੇ ਕੌਣ ਕੌਣ ਲਾਈਵ ਦੇ ਵਿੱਚ ਜੁੜਿਆ ਹੋਇਆ। ਇਹ ਲਓ, ਥੋੜ੍ਹਾ ਆਪਾਂ ਕੈਮਰਾ ਸੈੱਟ ਕਰ ਲਈਏ, ਫਿਰ ਥੋੜ੍ਹਾ ਸੌਖਾ ਰਹਿੰਦਾ ਹਨਾ। ਇਹ ਪੂਰਾ ਆਹ ਲਓ ਜੀ, ਇੱਥੇ ਹੁਣ ਤੁਹਾਡੇ ਸਾਹਮਣੇ ਕਰਕੇ ਦਿਖਾਉਂਦਾ ਮੈਂ। ਇਹ ਇਹਨੂੰ ਆਪਾਂ ਪੱਟਾਂਗੇ ਇੱਥੋਂ। ਮੰਨ ਲਓ ਜੇ ਤੁਸੀਂ ਬੌਨਸਾਈ ਬਣਾਉਣਾ, ਇਹ ਮੈਂ ਇਹਦੇ 'ਚ ਹੀ ਕਰਕੇ ਦਿਖਾਊਂਗਾ ਤੁਹਾਨੂੰ, ਕਿਉਂਕਿ ਟਰੇ ਛੋਟੀ ਲਾਣੀ ਪੈਂਦੀ ਇਹਦੇ ਵਾਸਤੇ। ਇਹ ਬੋਟੀ ਜੀ ਪਈ ਸੀ ਮੇਰੇ ਕੋਲੇ, ਮੈਂ ਇਹਦੇ 'ਚ ਬੀਜਤਾ ਸੀ ਇਹ। ਹੁਣ ਇਹ ਬਣ ਗਿਆ ਵਧੀਆ। ਇੱਥੇ ਕਟਿੰਗ ਕਰੀ ਗਿਆ ਪਹਿਲਾਂ ਮੈਂ ਇਹਦੀ। ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਇਹਦਾ ਬੌਨਸਾਈ ਜੇ ਆਪਾਂ ਬਣਾਉਣਾ ਕਿੱਦਾਂ ਬਣੂਗਾ। ਹਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਨਾ, ਮੈਨੂੰ ਅਜੇ ਤੱਕ ਤੁਹਾਡਾ ਕੋਈ ਜਵਾਬ ਨਹੀਂ ਆਇਆ। ਕੰਮ ਕਰ ਲੈਣ ਦੇ। ਤੇ ਇਹਨੂੰ ਇਸ ਤਰ੍ਹਾਂ ਆਪਾਂ ਪੱਟੋ ਪਹਿਲਾਂ। ਆਹ ਦੇਖੋ, ਇਹਦਾ ਪੂਰਾ ਥੱਲੇ ਰੂਟਸ ਬਣੇ ਹੋਏ ਨੇ, ਆ ਗਿਆ ਤੁਹਾਡੇ ਸਾਹਮਣੇ। ਦੇਖੋ ਇਹਦੀ ਸਾਰੀ ਜਿਹੜੀ ਮਿੱਟੀ ਹੈ ਇਹ ਇਹ ਝਾੜ ਦਿਓ ਚੰਗੀ ਤਰ੍ਹਾਂ, ਜਿੰਨੀ ਵੀ ਇਹਦੀ ਮਿੱਟੀ ਹੁੰਦੀ ਹੈ ਇਹਨੂੰ ਆਪਾਂ ਝਾੜੋ। ਦੇਖੋ ਇਹਦੀ ਇਹਦੀ ਮਿੱਟੀ ਖਤਮ ਹੋ ਗਈ, ਰੂਟ ਬਣ ਗਏ। ਜਦੋਂ ਇਦਾਂ ਦਾ ਬਣ ਜੇ ਤੁਹਾਡਾ ਪਲਾਂਟ, ਕੋਈ ਵੀ ਪਲਾਂਟ ਤੁਸੀਂ ਬਣਾਉਣਾ, ਉਹਦੀ ਪੂਰੀ ਮਿੱਟੀ ਝਾੜੋ ਥੱਲੋਂ। ਜੁੜੇ ਰਹੋ ਲਾਈਵ ਦੇ ਨਾਲ।
ਮੈਂ ਇੱਥੇ ਤਾਂ ਰੱਖਿਆ ਵੀ ਥੋੜ੍ਹਾ ਤੁਹਾਨੂੰ ਦਿਖੀ ਜਾਵੇ ਵਧੀਆ ਉੱਚੀ ਜਗ੍ਹਾ 'ਚ। ਆਹ ਦੇਖੋ, ਆਹ ਸਾਰੇ ਰੂਟ ਨੇ, ਹਜੇ ਬਰੀਕ ਨੇ, ਹੌਲੀ ਹੌਲੀ ਇਹ ਮੋਟੇ ਬਣ ਜਾਣਗੇ। ਹੁਣ ਬਹੁਤ ਸਾਰੀ ਤਾਂ ਸਮਝ ਆ ਗਈ ਹੋਣੀ, ਕਿਉਂਕਿ ਜੇ ਕੋਈ ਪਲਾਂਟ ਲਵਰ ਹੋਇਆ ਸਾਡੇ ਲਾਈਵ 'ਚ ਉਹਨੂੰ ਤਾਂ ਸਮਝ ਆ ਹੀ ਜਾਂਦੀ ਹੈ ਤਕਰੀਬਨ। ਆਹ ਦੇਖੋ, ਪਹਿਲਾਂ ਇਹਨੂੰ ਮਿੱਟੀ 'ਚ ਹੀ ਲਾਓ। ਜਦੋਂ ਤੁਸੀਂ ਪਲਾਂਟ ਹਰਾ ਕਰਨਾ, ਇਹ ਕੋਈ ਵੀ ਇਹਦੀ ਕਲਮ ਲੈ ਕੇ ਲਾ ਸਕਦੇ ਹੋ, ਲੱਗ ਜਾਂਦੀ ਹੈ, ਇਹਦੀ ਕਲਮ ਲੱਗ ਜਾਂਦੀ ਹੈ ਜੇ ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਸਾਰੀ ਮਿੱਟੀ ਆਪਾਂ ਇਹਦੀ ਉਤਾਰ ਦਿੱਤੀ ਤੁਹਾਡੇ ਸਾਹਮਣੇ। ਪਝੱਤਰ ਬੰਦੇ ਲਾਈਵ ਦੇ ਵਿੱਚ ਜੁੜੇ ਹੋਏ ਨੇ। ਇਹਨੂੰ ਸਾਰਾ ਚੰਗੀ ਤਰ੍ਹਾਂ ਇੱਦਾਂ ਇਹਦੀ ਮਿੱਟੀ ਝਾੜੋ, ਫਿਰ ਇਹਨੂੰ ਛੋਟੀ ਟਰੇ ਦੇ ਵਿੱਚ ਲਾਓ। ਜਿੰਨਾ ਮੰਨ ਲਓ ਜਿੱਦਾਂ ਦਾ ਪਲਾਂਟ ਆ, ਪਲਾਂਟ ਦੇ ਹਿਸਾਬ ਨਾਲ ਹੀ ਕਦੇ ਵੀ ਜਿਹੜਾ ਤੁਸੀਂ ਪੋਟਸ ਲਾਉਣੇ ਆ, ਗਮਲੇ ਲਾਉਣੇ ਆ ਨਾ। ਪੰਜਾਬੀ ਸਮਝ ਆ ਰਹੀ ਹੈ ਤਾਂ ਕਮੈਂਟ ਕਰਕੇ ਦੱਸ ਦਿਓ। ਕਈ ਵਾਰੀ ਹਿੰਦੀ ਵੀਰ ਜੁੜੇ ਹੁੰਦੇ ਨੇ ਮੇਰੇ ਭਰਾ, ਠੀਕ ਆ, ਮੈਨੂੰ ਕੋਈ ਉਹ ਨਹੀਂ ਹੈਗਾ ਵੀ ਤੁਸੀਂ ਹਿੰਦੀ 'ਚ ਕਈ ਵਾਰੀ ਸੁਣਨ ਵਾਲੇ ਹੁੰਦੇ ਆ, ਉੱਦਾਂ ਦੀ ਵੀ ਗੱਲਬਾਤ ਕਰ ਲੈਂਦੇ ਆ। ਆਹ ਦੇਖੋ, ਪੂਰੀ ਆਪਾਂ ਮਿੱਟੀ ਉਤਾਰ ਦਿੱਤੀ ਤੁਹਾਡੇ ਸਾਹਮਣੇ। ਉਹ ਮੈਂ ਤਾਂ ਕਰਕੇ ਤੁਹਾਨੂੰ ਦਿਖਾ ਰਿਹਾ। ਉਹ ਕਹਿੰਦੇ ਵੀ ਤੁਸੀਂ ਜੀ ਇਹ ਕਿਵੇਂ ਬਣਦੇ ਨੇ ਬੌਨਸਾਈ, ਮੈਂ ਤੁਹਾਨੂੰ ਦਿਖਾਉਣਾ। ਇਹ ਬਹੁਤ ਮਹਿੰਗਾ ਦਿੰਦੇ ਆ, ਜੇ ਤੁਸੀਂ ਨਰਸਰੀ 'ਚ ਜਾਓਗੇ ਨਾ, ਬਹੁਤ ਮਹਿੰਗੇ ਪਲਾਂਟ ਦਿੰਦੇ ਹੈਗੇ। ਇਹ ਆਹ ਦੇਖੋ ਤੁਸੀਂ, ਆਪਾਂ ਇਹਦੀ ਪੂਰੀ ਮਿੱਟੀ ਲਾਹ ਦਿੱਤੀ। ਹੁਣ ਮੈਂ ਤੁਹਾਨੂੰ ਇਹਨੂੰ ਰੱਖ ਕੇ ਦਿਖਾਊਂਗਾ ਨਾ ਵੀ ਕਿੱਦਾਂ ਲੱਗੂਗਾ ਇਹ। ਦੇਖੋ ਤੁਸੀਂ, ਸਾਰੀ ਇਹਦੀ ਆਪਾਂ ਪੂਰੀ ਮਿੱਟੀ ਲਾਹ ਦਿੱਤੀ। ਹੁਣ ਉਹ ਤੋਂ ਬਾਅਦ ਕੀ ਕਰਨਾ ਹੁੰਦਾ ਵੀ ਇਹਦੇ ਜਿਹੜੇ ਰੂਟਸ ਰੱਖਣੇ ਨੇ ਉਹ ਕਿਹੜੇ ਰੱਖਣੇ ਨੇ। ਹੁਣ ਮੈਂ ਇਹਨੂੰ ਪਰੇ ਰੱਖਦਾ ਥੋੜ੍ਹਾ ਜਿਹਾ, ਠੀਕ ਹੈ, ਜੁੜੇ ਰਹੋ ਲਾਈਵ ਦੇ ਨਾਲ। ਇਹ ਆਹ ਦੇਖੋ, ਬਿਲਕੁਲ ਇਹਨੂੰ ਫ੍ਰੀ ਕਰ ਦਿੱਤਾ ਆਪਾਂ ਨੇ। ਆਹ ਦੇਖੋ, ਇਹ ਕੱਢ ਲਿਆ ਆਪਾਂ ਨੇ ਸਾਰੇ ਇਹਦੇ ਰੂਟਸ ਜਿਹੜੇ ਹੈਗੇ ਨੇ। ਇੱਕ ਸੌ ਸੱਤ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਮਿੱਤਰੋ ਜੇ ਤੁਹਾਨੂੰ ਵਧੀਆ ਲੱਗ ਰਿਹਾ। ਆਹ ਇਹਦੇ ਸਾਰੇ ਰੂਟਸ ਆਪਾਂ ਅਲੱਗ-ਅਲੱਗ ਕਰ ਲੈਣੇ ਨੇ। ਇੱਕ ਮਿੰਟ ਵੇਟ ਕਰਿਓ, ਮੈਂ ਇਹਨੂੰ ਧੋਣਾ, ਇਹਦੇ ਰੂਟਸ ਧੋਣਾ, ਫਿਰ ਹੋਰ ਵਧੀਆ ਦਿਖਣਗੇ ਤੁਹਾਨੂੰ। ਇੱਕ ਮਿੰਟ ਵੇਟ ਕਰਿਓ। ਆਹ ਮੈਂ ਧੋ ਲਿਆ ਹੈ। ਆਹ ਦੇਖੋ ਤੁਸੀਂ, ਇੱਕ ਮਿੰਟ, ਆਹ ਦੇਖੋ ਜੀ, ਇਹਨੂੰ ਵਾਸ਼ ਕਰਤਾ ਸਾਰਾ ਚੰਗੀ ਤਰ੍ਹਾਂ ਐਦਾਂ, ਠੀਕ ਆ ਜੀ। ਮੈਂ ਹੁਣ ਥੋੜ੍ਹਾ ਕੈਮਰਾ ਪਿੱਛੇ ਕਰ ਦਵਾਂ। ਇਹ ਇਹਨੂੰ ਆਪਾਂ ਨੇ ਵਾਸ਼ ਕਰਤਾ ਸਾਰਾ, ਇਹਦੇ ਰੂਟਸ ਜਿੰਨੇ ਹੈਗੇ ਸੀਗੇ ਸਾਰੇ ਵਾਸ਼ ਕਰ ਦਿੱਤੇ ਨੇ। ਹੁਣ ਕੀ ਕਰਨਾ ਤੁਸੀਂ ਨੇ, ਜੋ ਹੁਣ ਜਿਹੜੀ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਦਾ ਜਿੱਦਾਂ ਆਪਾਂ ਪਹਿਲਾਂ ਵਾਲਾ ਤੁਹਾਨੂੰ ਪਲਾਂਟ ਦਿਖਾਇਆ ਸੀ, ਜੁੜੇ ਰਹੋ। ਆਹ ਆਹ ਚੀਜ਼ ਚੈੱਕ ਕਰੋ। ਇਹ ਹੁਣ ਇਹ ਤਾਂ ਹੋ ਗਿਆ ਵੱਡਾ, ਇਹਦੀ ਏਜ ਜ਼ਿਆਦਾ ਹੈ ਨਾ। ਜਿਹੜਾ ਇਹ ਪਲਾਂਟ ਤੁਸੀਂ ਦੇਖ ਰਹੇ ਹੋਗੇ ਇਹਦੀ ਏਜ ਜ਼ਿਆਦਾ ਹੋ ਗਈ। ਆਹ ਚੀਜ਼ ਆਪਾਂ ਜੇ ਬਣਾਉਣੀ ਆ, ਇਹਨੂੰ ਸ਼ੇਪ ਜਿਹੜੀ ਮਰਜ਼ੀ ਦੇ ਲਓ। ਅਤੇ ਇੱਕ ਮਿੰਟ, ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਉਣੀ ਚਾਹੁੰਦਾ, ਇਸ ਤਰ੍ਹਾਂ ਦਾ ਰੋਡ ਲੈ ਲਓ ਕੋਈ ਵੀ ਇਸ ਤਰ੍ਹਾਂ ਦਾ, ਜੇ ਤੁਸੀਂ ਬੌਨਸਾਈ ਬਣਾਉਣਾ। ਆਹ ਦੇਖੋ, ਰੋਡ ਕਹਿੰਦੇ ਨੇ ਇਹਨੂੰ ਸਾਡੇ ਪਿੰਡਾਂ ਦੇ ਵਿੱਚ, ਤੁਸੀਂ ਵੀ ਜਾਣਦੇ ਹੋਵੋਗੇ ਤਕਰੀਬਨ। ਗੌਰਵ ਜਾਟ ਗਜਬ ਪਾਜੀ, thank you, thank you Gaurav ji, live ਨੂੰ ਸ਼ੇਅਰ ਕਰੋ। ਆਹ ਦੇਖੋ, ਇਹ ਮੈਂ ਇਦਾਂ ਵਾਸ਼ ਕੀਤਾ ਇਹਨੂੰ। ਜੇ ਤੁਸੀਂ ਇਦਾਂ ਦਾ ਪਲਾਂਟ ਤਿਆਰ ਕਰਨਾ ਹੈ, ਮੈਂ ਇਹਨੂੰ ਵਾਸ਼ ਕੀਤਾ, ਦੇਖੋ ਪੱਟ ਕੇ ਪਹਿਲਾਂ ਇਹਨੂੰ ਲਾਇਆ, ਕਲਮ ਲਾਈ ਇਹਦੀ, ਕਿੱਦਾਂ ਲਾਈ ਸੀ ਉਹ ਵੀ ਹੁਣ ਮੈਂ ਦਿਖਾ। ਹੁਣ ਆਹ ਚੀਜ਼ ਧਿਆਨ ਰੱਖੋ ਤੁਸੀਂ, ਮੈਂ ਇਦਾਂ ਦਾ ਬਣਾਉਣਾ ਇਹਨੂੰ। ਇਹ ਆ ਜਾਓ, ਪਹਿਲਾਂ ਇਹਨੂੰ ਇਦਾਂ ਬੀਜਣਾ ਪੈਂਦਾ। ਗੌਰਵ ਜੀ, ਤੁਸੀਂ ਹੁਣ ਨਵੇਂ ਆਏ ਹੋ ਮੇਰੇ ਖਿਆਲ ਦੇ ਵਿੱਚ। ਆਹ ਦੇਖੋ, ਇਦਾਂ ਸਿੰਗਲ ਕਲਮ ਲਾਈ ਆਪਾਂ ਨੇ ਇਹਦੀ, ਉੱਪਰ ਹਰਾ ਹੋ ਗਿਆ। ਹੁਣ ਇਹਨੂੰ ਕੀ ਕਰਨਾ, ਜਿਹੜਾ ਆਹ ਰੋਡ ਹੈ, ਆਹ ਤੁਸੀਂ ਲਿਆ, ਇਹਨੂੰ ਇਦਾਂ ਲਾਓ ਵਿੱਚ ਇਹਦੇ। ਆਹ ਦੇਖੋ, ਠੀਕ ਹੈ ਜੀ, ਇਸ ਤਰ੍ਹਾਂ, ਇਸ ਤਰ੍ਹਾਂ। ਆਹ ਦੇਖੋ, ਇਹਨੂੰ ਸਿਰਫ ਇੰਨੇ ਕੁ ਦੇ ਵਿੱਚ ਆਪਾਂ ਨੇ ਇਹਦੀ ਮਿੱਟੀ ਪਾਉਣੀ ਆ। ਛੋਟੀ ਟਰੇ ਦੇ ਵਿੱਚ ਲਾਓ ਇਹਨੂੰ। ਹੁਣ ਮੈਂ ਇਸੇ ਦੇ ਉੱਤੇ ਹੀ ਲਾਉਂਗਾ ਕਿਉਂਕਿ ਅੱਜ ਮੇਰੇ ਕੋਲ ਟਰੇ ਹੈ ਨਹੀਂ ਤੇ ਮੈਨੂੰ ਲਾਈਵ 'ਚ ਦਿਖਾਉਣਾ ਜ਼ਰੂਰੀ ਸੀਗਾ। ਇੱਥੇ ਹੀ ਬਣਾਉਂਗਾ ਹਜੇ ਇਹਨੂੰ, ਕਿਉਂਕਿ ਗਰੋ ਹੋਰ ਕਰਾਉਣੀ ਇਹਦੀ ਹਜੇ। ਹਾਲੇ ਮੈਂ ਇਹਨੂੰ ਟਰੇ ਦੇ ਵਿੱਚ ਨਹੀਂ ਲਾਉਂਗਾ। ਅਬ ਇਹਦੇ 'ਚੋਂ ਕੱਢ ਲਿਆਂਦੀ ਆਪਾਂ ਨੇ ਇੱਦਾਂ ਥੋੜ੍ਹਾ ਜਿਹਾ, ਪਰ ਤੁਸੀਂ ਇੱਦਾਂ ਦੇ ਭਾਂਡੇ ਵਿੱਚ ਨਹੀਂ ਲਾਉਣਾ ਇਹਨੂੰ, ਟਰੇ ਦੇ ਵਿੱਚ ਲਾਉਣਾ ਜਿਹੜੀ ਘੱਟੋ ਘੱਟ ਇੱਕ ਇੰਚੀ ਹੋਵੇ। ਹੁਣ ਇਹਨੂੰ ਕੀ ਕੀਤਾ ਆਪਾਂ ਨੇ, ਆਹ ਨੀਚੇ ਰੱਖ ਲਓ, ਇੱਥੇ ਰੱਖ ਲਓ ਚਾਹੇ, ਜਾਂ ਇਹਦੇ ਵਿੱਚ ਪਹਿਲਾਂ ਲਾ ਲਓ ਇਹਨੂੰ। ਆਹ ਸਾਰੇ ਰੂਟ ਦਿਖਾਉਣੇ ਨੇ, ਬਹੁਤ ਸੋਹਣਾ ਲੱਗੂਗਾ ਪਲਾਂਟ ਜੇ ਤੁਸੀਂ ਇੱਦਾਂ ਲਾਓਗੇ, ਕਿਉਂਕਿ ਲਾਏ ਤਾਂ ਉੱਦਾਂ ਵੀ ਆਪਣੇ ਘਰੇ ਵਾਧੂ ਹੁੰਦੇ ਆ। ਆਹ ਦੇਖੋ ਜੀ, ਜਦੋਂ ਇਹ ਅਗਲੇ ਵਾਰੀ ਦੇਖੋਗੇ ਤੁਸੀਂ, ਕਿਆ ਬਾਤ ਕਹੋਗੇ ਤੁਸੀਂ ਆਪਣੇ ਆਪ। ਹੁਣ ਇਹਨੂੰ ਜ਼ਿਆਦਾ ਚੱਕਰ 'ਚ ਇਹਨੂੰ ਕੁਛ ਨਹੀਂ ਹੁੰਦਾ, ਨਾ ਮਰੇ। ਪਿੰਡਾਂ ਦਾ ਰਹਿਣ ਸਹਿਣ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣ ਜੀ। ਆਹ ਦੇਖੋ ਆਪਣਾ, ਮੈਂ ਅੱਜ ਤੁਹਾਨੂੰ ਬੌਨਸਾਈ ਲਗਾ ਕੇ ਦਿਖਾ ਰਿਹਾ, ਤੁਸੀਂ ਲੇਟ ਆਏ ਹੋ। ਇਹ ਆਪਾਂ ਨੇ, ਤੁਸੀਂ ਦੁਬਾਰਾ ਹੀ ਲਾਈਵ ਦੇਖ ਲਿਓ ਨਾ ਚੈੱਕ ਕਰਕੇ। ਇਹ ਇਦਾਂ ਇਹਨੂੰ ਤੁਸੀਂ ਲਾਓ। ਉਸ ਤੋਂ ਬਾਅਦ ਕੀ ਕਰਨਾ ਜੀ, ਇਹਨੂੰ ਆਲੇ ਦੁਆਲੇ ਸਪੋਰਟ ਦੇ ਦਿਓ ਕਿਸੇ ਵੀ ਚੀਜ਼ ਦੀ। ਜਿੱਦਾਂ ਤੁਸੀਂ ਇੱਕ ਮੈਂ ਹੋਰ ਰੋੜਾ ਲੈ ਲਿਆ, ਮਿੱਟੀ ਨਹੀਂ ਪਾਉਣੀ ਹੁਣ ਇਹ 'ਤੇ, ਸਿਰਫ ਇਹਨੂੰ ਇੱਦਾਂ ਹੀ ਖੜਾਉਣਾ। ਜਦੋਂ ਇਹਨੂੰ ਤੁਸੀਂ ਲਾ ਦਿੱਤਾ, ਇਹਨੂੰ ਹੱਲਣ ਨਹੀਂ ਦੇਣਾ। ਬਹੁਤ ਵਧੀਆ, ਧੰਨਵਾਦ ਭੈਣੇ, ਹੋਰ ਠੀਕ ਹੋ? ਇਹ ਆਹ ਦੇਖੋ, ਇਹਨੂੰ ਇਹਦੇ ਰੂਟਸ ਨੰਗੇ ਰੱਖਣੇ ਆ ਸਾਰੇ, ਜਿਹੜੇ ਪਲਾਂਟਸ ਦੇ ਰੂਟ ਸਾਰੇ ਨੰਗੇ ਰੱਖਣੇ ਨੇ, ਮਿੱਟੀ 'ਚ ਨਹੀਂ ਦੱਬਣੇ, ਬਸ ਥੋੜ੍ਹੇ ਜਿਹੇ ਮਿੱਟੀ 'ਚ ਲਾਉਣੇ ਆਪਾਂ ਨੇ। ਇਹ ਆਹ ਦੇਖੋ, ਇੱਕ ਮੈਂ ਇਧਰਲੀ ਸਾਈਡ ਰੱਖ ਦਿੱਤਾ, ਇਸ ਤਰ੍ਹਾਂ ਰੱਖ ਰੱਖ ਦਿਓ ਇਹਨੂੰ, ਕਿਉਂਕਿ ਆਪਾਂ ਨੂੰ ਧੋ ਕੇ ਲਾਇਆ ਚੰਗੀ ਤਰ੍ਹਾਂ, ਜਿਹਦੀਆਂ ਰੂਟਸ ਸਾਰੇ ਧੋ ਕੇ ਫੇਰ ਲਾਇਆ, ਠੀਕ ਹੈ। ਤੇ ਇਹਨੂੰ ਜਿਵੇਂ ਆਪਾਂ ਤੁਹਾਨੂੰ ਥੋੜ੍ਹੀ ਮੋਟੀ ਆਪਾਂ ਮਿੱਟੀ ਇਹਦੇ ਤਣੇ ਦੱਬਣ ਵਾਸਤੇ ਸਾਈਡਾਂ 'ਤੇ ਤੁਸੀਂ ਪਾ ਸਕਦੇ ਹੋ। ਜਦੋਂ ਤੁਸੀਂ ਟਰੇ 'ਚ ਲਾਉਣਾ ਫਿਰ ਤੁਹਾਨੂੰ ਮਿੱਟੀ ਦੀ ਲੋੜ ਨਹੀਂ। ਫਿਰ ਮੈਂ ਤੁਹਾਨੂੰ ਦਿਖਾ ਰਿਹਾ ਅਗਲੇ ਇਹਦੇ ਦੁਬਾਰਾ ਪਲਾਂਟ ਕੋਲੇ ਚੱਲਦੇ ਆਪਾਂ, ਕਿਉਂਕਿ ਪਹਿਲਾਂ ਜਿਹੜਾ ਮੇਰਾ ਪਹਿਲਾਂ ਦਾ ਬਣਾਇਆ ਹੋਇਆ, ਇਹ ਬਾਈ ਹੈਂਡ ਬਣਾਇਆ ਸਾਰੇ ਆਪਾਂ ਨੇ। ਆਹ ਦੇਖੋ, ਹੁਣ ਆਹ ਸ਼ੇਪ ਦੇਖੋ ਤੁਸੀਂ, ਦੇਖੋ ਇਹਨੂੰ ਮੈਂ ਉੱਪਰੋਂ ਸਾਰਾ ਦਿਖਾਊਂਗਾ, ਪਹਿਲਾਂ ਤੁਸੀਂ ਰੂਟਸ ਦੇਖੋ ਇਹਦੇ ਚੈੱਕ ਕਰਕੇ। ਆਹ ਚੀਜ਼ ਦੇਖੋ, ਕੱਲਾ ਕੱਲਾ ਇੱਦਾਂ। ਇਹਦੇ ਵਿੱਚ ਵੀ ਮੈਂ ਉਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਹ ਦੇਖੋ, ਇਹਦੇ ਵਿੱਚ ਰੋਡ ਰੱਖਿਆ ਹੋਇਆ ਮੈਂ ਇਹ ਇਹਦੀ ਥੱਲੋਂ ਸ਼ੇਪ ਬਣਾਉਣ ਵਾਸਤੇ। ਇਹ ਫਿਰ ਜਿਹੜਾ ਜਿਹੜਾ ਰੂਟ ਮੋਟਾ ਹੋ ਜਾਊਗਾ, ਉਹਨੂੰ ਆਪਾਂ ਨੇ ਕੱਲਾ ਕੱਲਾ ਰੂਟ ਕੱਢਿਆ ਹੋਇਆ ਇਹਦੇ ਚੋਂ। ਆਹ ਦੇਖੋ, ਇਹ ਜਿਉਂ ਜਿਉਂ ਇਹਨੂੰ ਹੁਣ ਇੱਥੋਂ ਰਸ ਲੈਣ ਲੱਗ ਗਿਆ, ਦੇਖੋ ਆਹ ਆ ਗਏ। ਹੁਣ ਇਹਨੂੰ ਜਦੋਂ ਇਹਨੂੰ ਚੱਕਾਂਗੇ ਆਪਾਂ, ਇਹ ਤੋਂ ਛੋਟੀ ਟਰੇ 'ਚ ਲਾਊਂਗਾ ਮੈਂ, ਕੱਲਾ ਆਪਾਂ ਨੂੰ ਆਪਣਾ ਪੇੜ ਦਿਖੂਗਾ ਕੱਲਾ। ਹੁਣ ਇਹਨੂੰ ਤੁਸੀਂ ਧਿਆਨ ਨਾਲ ਦੇਖੋ ਕਿੰਨਾ ਘੈਂਟ ਲੱਗੂਗਾ। ਤੇ ਹੁਣ ਮੈਂ ਤੁਹਾਨੂੰ ਘੁਮਾ ਕੇ ਦਿਖਾਉਣਾ ਇਹਨੂੰ। ਆਹ ਦੇਖੋ, ਉਹ ਆਪਣੇ ਛੱਤ ਤੇ ਸਾਰੇ ਪਲਾਂਟ ਪਾਇਆਂਗੇ। ਇੱਧਰ ਦੇਖੋ ਪੁਰਾਣੀ ਤੇ ਇੱਧਰ ਦੇਖੋ, ਇਹਦੀ ਮੈਂ ਵੀਡੀਓ ਬਣਾ ਕੇ ਵੀ ਪਾਊਂਗਾ, ਤੁਸੀਂ ਉਹ 'ਤੇ ਧਿਆਨ ਨਾਲ ਦੇਖ ਲਿਓ। ਜਦੋਂ ਮੈਂ ਉਹਦੇ 'ਚ ਉਹਦੀ ਪੋਟ ਚੇਂਜ ਕਰਿਆ, ਜਦੋਂ ਮੈਂ ਟਰੇ ਲਾਊਂਗਾ ਨਾ ਉਹਦੇ, ਫਿਰ ਵੀਡੀਓ ਬਣਾਊਂਗਾ ਅੱਜ। ਆਹ ਦੇਖੋ, ਇਹਨੂੰ ਆਪਾਂ ਨੂੰ ਤਕਰੀਬਨ ਦਸ ਕੁ ਸਾਲ ਹੋ ਗਏ ਬਣਾਏ ਨੂੰ, ਉਦੋਂ ਦਾ ਚੱਲ ਰਿਹਾ ਇਹ। ਵੈਸੇ ਤਾਂ ਬਹੁਤ ਪਲਾਂਟ ਆ ਮੇਰੇ ਕੋਲ ਇਦਾਂ ਦੇ। ਆਹ ਦੇਖੋ, ਆਹ ਰੂਟ ਦੇਖੋ ਤੁਸੀਂ, ਹੁਣ ਇਦਾਂ ਲੱਗਦਾ ਨਾ ਜਿਵੇਂ ਬਹੁਤ ਇੱਕ ਵੱਡਾ ਪੁਰਾਣਾ ਪੇੜ ਹੁੰਦਾ, ਇਹਦੀ ਸ਼ੇਪ ਇਦਾਂ ਬਣ ਜਾਂਦੀ ਹੈ। ਚੈੱਕ ਕਰੋ ਤੁਸੀਂ ਚੰਗੀ ਤਰ੍ਹਾਂ, ਤੁਹਾਨੂੰ ਜਿਹੜਾ ਵੀ ਮਤਲਬ ਸਟਾਈਲ ਵਧੀਆ ਲੱਗਦਾ। ਆਹ ਦੇਖੋ, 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 ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ। ਇੱਦਾਂ ਆਪਾਂ ਇਹ ਆਹ ਜੜ੍ਹਾਂ ਦੀਆਂ ਸਾਰੀਆਂ ਬਾਹਰੇ ਕੱਢ ਲਈਆਂ, ਜਿਹੜੇ ਥੋੜ੍ਹੇ ਥੋੜ੍ਹੇ ਰੂਟਸ ਨੇ ਉਹ ਮਿੱਟੀ ਦੇ ਵਿੱਚ ਨੇ। ਹੁਣ ਜਦੋਂ ਇਹਨੂੰ ਇਹਨੂੰ ਵੀ ਦੁਬਾਰੇ ਆਪਾਂ ਪੱਟਾਂਗੇ, ਅਗਲੇ ਵਾਰੀ ਤੁਹਾਨੂੰ ਫੇਰ ਦਿਖਾਊਂਗਾ। ਇਹਦੀ ਟਰੇ ਲੈ ਕੇ ਆਉਣੀ ਆਪਾਂ ਨੇ, ਫਿਰ ਇਹਦੀ ਸ਼ੇਪ ਹੋਰ ਵੀ ਸੋਹਣੀ ਲੱਗਣ ਲੱਗ ਜੂਗੀ। ਕਿੱਥੋਂ ਕਿੱਥੋਂ ਮੇਰੇ ਭਰਾ ਜੁੜੇ ਹੋ ਲਾਈਵ 'ਚ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਆਹ ਦੇਖੋ, ਮੈਂ ਜਿਹੜੇ ਆ ਇਹਦੇ ਵੀ ਰੂਟਸ ਨੰਗੇ ਕਰਨੇ ਨੇ, ਇਹ ਮੈਂ ਰੋੜੀ 'ਚ ਲਾਇਆ ਆ। ਦੇਖੋ ਜਿਹੜਾ ਇਹ ਪਲਾਂਟ ਆ, ਇਹ ਇਹ ਹੋਰ ਸਾਈਜ਼ ਬਣਾ ਰਿਹਾ, ਇਹਦੀ ਸ਼ੇਪ ਮੈਂ ਹੋਰ ਦੇ ਰਿਹਾ, ਮੈਂ ਤੁਹਾਨੂੰ ਇਹਦੀ ਸ਼ੇਪ ਵੀ ਦਿਖਾ ਰਿਹਾ। ਆਹ ਦੇਖੋ, ਆਪਾਂ ਨੂੰ ਸ਼ੌਕ ਆ ਜੀ, ਆਪਾਂ ਬਣਾਉਂਦੇ ਆ। ਆਹ ਦੇਖੋ, ਇਹ ਇੱਥੇ ਤੱਕ ਇਦੋਂ ਲੰਬਾ ਲੰਘ ਗਿਆ। ਇਹ ਉੱਪਰ ਦੇਖੋ ਤੁਸੀਂ, ਆਹ ਲਓ ਜੀ, ਉਹ ਤੱਕ ਜਾਂਦਾ ਇਹ। ਇਹ ਹੈਗਾ ਅੰਬਰੇਲਾ ਟਰੀ, ਇਹ ਅੰਬਰੇਲਾ ਟਰੀ ਆ, ਇਹ ਬੋਹੜ ਦੀ ਜਾਤ ਚੋਂ ਹੁੰਦਾ ਇਹ। ਆਹ ਦੇਖੋ, ਇਹ ਵੀ ਮੈਂ ਨਵਾਂ ਲਾਇਆ ਹਾਲੇ। ਇਹ ਪਹਿਲਾਂ ਗਮਲੇ 'ਚ ਹੀ, ਗਮਲੇ 'ਚੋਂ ਕੱਢਣਾ ਪੈਂਦਾ ਇਹਨੂੰ। ਜੇ ਤੁਸੀਂ ਬੌਨਸਾਈ ਬਣਾਉਂਦੇ ਹੋ ਫਿਰ ਗਮਲੇ 'ਚ ਸੋਹਣਾ ਨਹੀਂ ਲੱਗਦਾ ਇਹ। ਆਹ ਇਹਦੇ ਰੂਟਸ ਨੇ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਜੀ। ਹੁਣ ਇਹਦੇ ਨਾ ਜਿਵੇਂ ਆਹ ਦੇਖੋ ਮਿੱਟੀ ਪਾਤੀ, ਹੌਲੀ ਹੌਲੀ ਇਹ ਸਾਰੀ ਮਿੱਟੀ ਝਾੜ ਦੇਣੀ ਆਪਾਂ ਨੇ। ਇਹਨੂੰ ਟਰੇ ਦੇ ਵਿੱਚ ਲਾਵਾਂਗੇ। ਜਿਹੜਾ ਇਹ ਭਾਂਡਾ ਇਹ 'ਚ ਸੋਹਣਾ ਨਹੀਂ ਲੱਗਦਾ ਹੈਗਾ, ਜਦੋਂ ਇਹ ਇਕੱਲਾ ਦਿਖੂਗਾ ਛੋਟੇ ਭਾਂਡੇ ਦੇ ਵਿੱਚ ਔਰ ਛੋਟੇ ਘੱਟੋ ਘੱਟ ਇੱਕ ਇੰਚੀ ਪੋਟ ਦੇ ਵਿੱਚ ਇਹਨੂੰ ਲਾਉਣਾ ਆਪਾਂ ਨੇ, ਉਦੋਂ ਵੱਡਾ ਨਹੀਂ ਲਾਉਣਾ ਭਾਂਡਾ ਕਦੇ ਵੀ। ਆਹ ਦੇਖੋ, ਇਹ ਮੈਂ ਆਪਾਂ ਹੁਣ ਜੇ ਇਹਦੇ ਰੂਟਸ ਨਹੀਂ ਬਣੇ ਹੈਗੇ, ਜਿਹੜਾ ਇਹ ਲਾਇਆ ਹੋਇਆ, ਇਹਦਾ ਵੀ ਆਪਾਂ ਬੌਨਸਾਈ ਬਣਾਵਾਂਗੇ। ਜਦੋਂ ਇਹਨਾਂ ਦੇ ਰੂਟਸ ਆਉਂਦੇ ਆ ਬਹੁਤ ਸੋਹਣੇ ਲੱਗਦੇ ਆ।
ਤੇ ਕਿੱਥੋਂ ਕਿੱਥੋਂ ਲਾਈਵ ਦੇ ਵਿੱਚ ਜੁੜੇ ਹੋ? ਬਾਕੀ ਤਾਂ ਬਹੁਤ ਪਲਾਂਟ ਹੈਗੇ ਜਿਹੜੇ ਨਵੇਂ ਪਹਿਲਾਂ ਜਿਨ੍ਹਾਂ ਨੇ ਨਹੀਂ ਦੇਖੇ, ਮੈਂ ਕਦੇ ਫੇਰ ਦਿਖਾਊਂਗਾ। ਉਹ ਦੇਖੋ ਸਾਰੀ ਸੱਤ ਭਰੀ ਹੋਈ ਆ ਪੂਰੀ, ਉਹ ਉੱਥੇ ਤੱਕ ਇਧਰਲੀ ਸਾਈਡ ਤੋਂ। ਫਿਰ ਕਿਸੇ ਦਿਨ ਲਾਈਵ ਹੋਵਾਂਗੇ। ਅੱਜ ਮੈਂ ਇੰਨਾ ਇੱਕ ਟਾਈਮ ਵਾਸਤੇ ਲਾਈਵ ਹੋਇਆ ਸੀਗਾ। ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ, ਅੱਜ ਦਾ ਲਾਈਵ ਕਿਵੇਂ ਲੱਗਿਆ ਤੁਹਾਨੂੰ। ਆਹ ਦੇਖੋ, ਇਹਨਾਂ ਨੂੰ ਫਿਰ ਇਹ ਸਾਰੇ ਚੱਕ ਦੇਣੇ ਆਪਾਂ ਰੋੜੇ, ਇਹ ਆਹ ਇਕੱਲਾ ਇਹਨੂੰ ਰੱਖਣਾ ਬਸ। ਆਹ ਤੁਹਾਡੇ ਸਾਹਮਣੇ ਆਪਾਂ ਨੇ ਇਹ, ਇਹਨੂੰ ਯਾਦ ਰੱਖਿਓ ਭਾਂਡੇ ਨੂੰ, ਇਹਨੂੰ ਜਦੋਂ ਚੇਂਜ ਕਰੂੰਗਾ ਤੁਹਾਨੂੰ ਫੇਰ ਦਿਖਾਊਂਗਾ ਵੀ ਇਹਦੀ ਕਿੰਨੀ ਘੈਂਟ ਸ਼ੇਪ ਬਣ ਗਈ। ਹਾਂ, ਇਹ ਤੁਹਾਡਾ ਇੰਟਰਸਟ ਹੋਣਾ ਚਾਹੀਦਾ, ਜਾਂ ਤੁਹਾਨੂੰ ਤੁਸੀਂ ਕਿਵੇਂ ਦਾ ਪਲਾਂਟ ਦੇਖਣਾ ਚਾਹੁੰਦੇ ਹੋ, ਕਿੱਦਾਂ ਦੀ ਸ਼ੇਪ ਦੇਖਣਾ ਚਾਹੁੰਦੇ ਹੋ, ਇਹ ਤੁਹਾਨੂੰ ਚੰਗਾ ਲੱਗਦਾ। ਮੈਨੂੰ ਜਿਵੇਂ ਠੀਕ ਲੱਗਦਾ ਮੈਂ ਉਸ ਤਰ੍ਹਾਂ ਤੁਹਾਨੂੰ ਕਰਕੇ ਦਿਖਾਇਆ ਨਾ। ਆਹ ਦੇਖੋ ਕਿੰਨਾ ਇਹ ਹੁਣ ਥੱਲੋਂ ਮੋਟਾ ਮੋਟਾ ਹੋਈ ਜਾਊਗਾ ਪੂਰਾ। ਬਸ ਇਹਨੂੰ ਇਹਦੇ ਇਹਨੂੰ ਮੋਟਾ ਕਰਨ ਵਾਸਤੇ ਆਪਾਂ ਨੇ ਇਹਨੂੰ ਤੱਤ ਦੇਣੇ ਆ ਨਾ, ਫੀਡ ਦੇਣੀ ਆ, ਜੋ ਵੀ ਆਪਾਂ ਇਹਨੂੰ ਪਾਉਂਦੇ ਆ ਨਾ, ਖਾਦ ਕਹਿ ਲਓ। ਗੌਰਵ ਜਾਟ ਜੀ ਕਿੱਥੋਂ ਬਿਲੋਂਗ ਕਰਦੇ ਆਪਾਂ? ਹੁਣ ਇਹਨੇ ਬਹੁਤ ਵੱਡਾ ਪਲਾਂਟ ਬਣਨਾ, ਇਹ ਜਦੋਂ ਝੁੰਡ ਬਣ ਗਿਆ ਨਾ ਤਾਂ ਤੁਹਾਨੂੰ ਫੇਰ ਦਿਖਾਊਂਗਾ। ਹਜੇ ਕਟਿੰਗ ਕਰਤੀ ਨਾ ਇਹਦੀ ਮੈਂ, ਆਹ ਚੀਜ਼ ਦੇਖੋ, ਇਹਨੇ ਬਹੁਤ ਵਧੀਆ ਬਣਨਾ। ਜੇ ਇਹ ਪਲਾਂਟ ਤੁਸੀਂ ਦੇਖਣਾ ਪੀਜੀਆਈ ਚੰਡੀਗੜ੍ਹ ਦੇ ਜਦੋਂ ਅੰਦਰੋਂ ਬਾਹਰ ਨਿਕਲੋਗੇ ਤੁਸੀਂ, ਸੈਂਟਰ ਵਾਲੇ ਮੇਨ ਗੇਟ ਦੇ ਸਾਹਮਣੇ ਬਿਲਕੁਲ ਲੱਗਿਆ ਹੋਇਆ, ਉੱਥੇ ਤੁਸੀਂ ਦੇਖ ਸਕਦੇ ਹੋ। ਜਿਹੜਾ ਇਹ ਪਲਾਂਟ ਆ ਤੁਹਾਨੂੰ ਮੈਂ ਦਿਖਾ ਰਿਹਾ, ਜਿਹੜਾ ਮੈਂ ਬੌਨਸਾਈ ਬਣਾ ਰਿਹਾ, ਇਹ ਪੀਜੀਆਈ ਚੰਡੀਗੜ੍ਹ ਦੇ ਜਿਹੜਾ ਮੇਨ ਗੇਟ ਹੈ ਉਹਦੇ ਬਾਹਰ 'ਚ ਲੱਗਿਆ। ਇਹਨੂੰ ਕਹਿੰਦੇ ਨੇ ਅੰਬਰੇਲਾ ਟਰੀ। ਆਹ ਪੱਤੇ ਦੀ ਪਹਿਚਾਣ ਕਰ ਲਓ ਤੁਸੀਂ, ਇਹਨੂੰ ਅੰਬਰੇਲਾ ਟਰੀ ਕਹਿੰਦੇ ਨੇ। ਉੱਥੇ ਬਹੁਤ ਵੱਡਾ, ਮਤਲਬ ਐਡਾ ਵਿਸਥਾਰ ਆ, ਬੰਦਾ ਜਦੋਂ ਗਰਦਨ ਚੱਕ ਕੇ ਦੇਖਦਾ ਨਾ ਸਿਰ ਦੁਖਣ ਲੱਗ ਜਾਂਦਾ। ਆਹ ਦੇਖੋ, ਹੁਣ ਇਹਨੂੰ ਮੈਂ ਹਲਕਾ ਜਿਹਾ ਪਾਣੀ ਦੇ ਛਿੱਟੇ ਮਾਰ ਦਿੰਦਾ, ਮਿੱਟੀ ਥੱਲੇ ਦਬ ਜੂਗੀ। ਰੂਟਸ ਇਹਦੇ ਨੰਗੇ ਰੱਖਣੇ ਨੇ ਆਪਾਂ ਨੇ। ਇਹਨੂੰ ਰੋੜੀ ਦੇ ਵਿੱਚ ਜੇ ਲਾਉਂਗੇ ਬਰੇਤੀ ਪਾ ਕੇ ਫਿਰ ਬਹੁਤ ਸੋਹਣਾ ਬਣਦਾ, ਕਿਉਂਕਿ ਜਦੋਂ ਆਪਾਂ ਇਹਦੀ ਚੇਂਜ ਕਰਿਆ ਪੋਟ, ਇਹਨੂੰ ਲਾਲ ਰੋੜੀ ਤੇ ਬਰੇਤੀ ਉਹ ਪਾ ਕੇ, ਕਿਉਂਕਿ ਜਿਹੜੇ ਇਹਦੇ ਰੂਟਸ ਹੁੰਦੇ ਨੇ ਹਾਰਡ ਮਿੱਟੀ ਦੇ ਵਿੱਚ ਜੇ ਤੁਸੀਂ ਲਾਉਂਗੇ ਨਾ, ਇਹ ਜਿਹੜੇ ਰੂਟਸ ਵਧੀਆ ਨਹੀਂ ਬਣਦੇ। ਇਹ ਸਾਰੇ ਮੋਟੇ ਕਰਨੇ ਆਪਾਂ ਜਿੰਨੇ ਹੈਗੇ ਆ, ਜਦੋਂ ਇਹ ਉਂਗਲਾਂ ਵਰਗੇ ਹੋ ਗਏ ਫਿਰ ਬਹੁਤ ਸੋਹਣੇ ਲੱਗਦੇ ਨੇ। ਇਹ ਆਹ ਦੇਖੋ ਹੁਣ ਜਿਵੇਂ ਇਹਦੇ ਰੂਟਸ ਮੋਟੇ ਕਰ ਲਏ ਆਪਾਂ ਨੇ ਪਹਿਲੀ, ਹੁਣ ਇਹਨੂੰ ਖਿਲਾਰਨਾ। ਇਹ ਆਹ ਆਹ ਚੀਜ਼ ਦੇਖੋ, ਇੱਦਾਂ ਕੱਲੀ ਕੱਲੇ ਇਹਦੇ ਰੂਟਸ ਆਪਾਂ ਬਾਹਰ ਹੀ ਰੱਖਣੇ ਨੇ ਸਾਰੇ। ਇਹਨੂੰ ਹੋਰ ਉੱਪਰ ਚੱਕਾਂਗੇ ਜਦੋਂ ਆਪਾਂ ਇਹਦੀ ਇਹ ਚੇਂਜ ਕਰਾਂਗੇ ਆਪਾਂ। ਜਿਹੜਾ ਦੇਖੋ ਇਹਦੀ ਬਿਗ ਟਰੇ ਲੱਗੀ ਹੋਈ ਆ, ਠੀਕ ਹੈ ਨਾ, ਇਹ ਤੇ ਕੰਮ ਨਹੀਂ, ਇਹਦੇ ਸੋਹਣੀ ਲੱਗਦਾ ਇਹ। ਆਹ ਦੇਖ ਲਓ, ਇਹ ਤੇ ਸੋਹਣਾ ਹੀ ਲੱਗਦਾ ਇਹ, ਠੀਕ ਹੈ ਨਾ। ਇਹ ਜਦੋਂ ਛੋਟੀ ਟਰੇ ਚ ਲਾਵਾਂਗੇ ਇਹਨੂੰ, ਇਹਦੇ ਰੂਟਸ ਸਾਰੇ ਦਿਖਣਗੇ ਤੁਹਾਨੂੰ, ਐਂ ਲੱਗੂ ਵੀ ਧਰਤੀ ਦੇ ਉੱਤੇ ਲੱਗਿਆ ਹੋਇਆ ਇਹ। ਇੰਨੀ ਕੁ ਪਤਲੀ ਟਰੇ ਲਾਉਣੀ ਹੈ ਇਹਦੇ।
ਹੁਣ ਆ ਹੁਣ ਦੇ ਇਹ ਤੁਸੀਂ ਆਪ ਦੇਖ ਸਕਦੇ ਹੋ, ਇਹਦੇ ਜਿਹੜੇ ਰੂਟਸ ਨੇ ਹੁਣ ਦੇਖਣ ਲੱਗ ਗਏ ਨਾ ਤੁਹਾਨੂੰ। ਇਹਦੀ ਸ਼ੇਪ, ਇਹਨੂੰ ਮੈਂ ਪਰਾਂ ਕਰਦਾ। ਹੁਣ ਦੇਖੋ ਕੱਲੇ ਦੀ ਸ਼ੇਪ ਦੇਖੋ ਜੀ, ਆਹ ਦੇਖੋ। ਤੇ ਆਹ ਜਿਹੜੀ ਮਿੱਟੀ ਆ ਮੈਂ ਇਹ ਵੀ ਤਾਰਦਾ ਨਾ, ਮੈਂ ਗੰਦ ਪਾਤਾ ਇੱਥੇ। ਜੁੜੇ ਰਹੋ ਲਾਈਵ ਦੇ ਨਾਲ। ਇਹਦੇ ਵਿੱਚ ਹੀ ਰੱਖ ਦੇਣਾ ਮੈਂ, ਇਹ ਤਾਂ ਬਾਅਦ ਦੇ ਵਿੱਚ ਕਰੂੰ ਸੈਟਿੰਗ। ਆਹ ਦੇਖੋ, ਹੁਣ ਇਹ ਸਾਰੇ ਇਹ ਰੂਟਸ ਇਹਦੇ ਮੋਟੇ ਹੋ ਜਾਣਗੇ। ਇਹਨਾਂ ਨੂੰ ਆਪਾਂ ਫੀਡ ਦੇਵਾਂਗੇ ਇਹਦੇ ਤੇ, ਇੱਥੇ ਇਹਨੂੰ ਮੋਟੇ ਕਰਕੇ ਫਿਰ ਇਹਨੂੰ ਟਰੇ ਚ ਲਾਵਾਂਗੇ। ਉਹ ਤਾਂ ਕਰਕੇ ਆਪਾਂ ਅੱਜ ਦੇ ਲਾਈਵ ਦੇ ਵਿੱਚ ਦਿਖਾਇਆ। ਪਿਛਲੇ ਲਾਈਵ ਦੇ ਵਿੱਚ ਕਹਿੰਦੇ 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 ਜੀ ਤੁਸੀਂ ਨਾ ਕਿੱਦਾਂ ਇਹ ਬਣਦਾ ਹੁੰਦਾ। ਮੈਂ ਤੁਹਾਨੂੰ ਦੱਸਿਆ ਵੀ ਇਹਨੂੰ ਪੱਟੋ, ਇਹਦੇ ਰੂਟਸ ਧੋ ਲਓ ਸਾਰੇ, ਉਸ ਤੋਂ ਬਾਅਦ ਇਹਨੂੰ ਛੋਟੀ ਟਰੇ 'ਚ ਲਾਓ, ਫਿਰ ਬਹੁਤ ਸੋਹਣਾ ਪਲਾਂਟ ਬਣ ਜਾਂਦਾ। ਲਾਈਵ ਕਿਵੇਂ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਸੁਣਾਓ ਕੀ ਹਾਲ ਚਾਲ ਨੇ? ਆ ਦੇਖ ਲਓ, ਐਦਾਂ ਦੇ ਪਲਾਂਟ ਜੇ ਤੁਸੀਂ ਬਣਾਉਣੇ ਨੇ ਤਾਂ ਆਪਣੇ ਲਾਈਵ 'ਚ ਜੁੜਿਆ ਕਰੋ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਬਹੁਤ ਸੋਹਣਾ ਲੱਗਦਾ। ਆਹ ਦੇਖ ਲਓ, ਆ ਜਾਓ ਆ ਜਾਓ ਆ ਜਾਓ। ਇਹ ਆ ਦੇਖੋ, ਇੱਕ ਆਪਾਂ ਪਲਾਂਟ ਟਰਾਂਸਫਰ ਕਰਤਾ, ਉਹ ਜਾ ਰਿਹਾ ਹੁਣ। ਆਹ ਦੇਖੋ। ਹਾਂਜੀ, ਕੌਣ ਕੌਣ ਰਹੇਗਾ ਲਾਈਵ ਦੇ ਵਿੱਚ ਦੱਸੋ। ਇਹ ਕਿ ਇੱਦਾਂ ਜੇ ਤੁਸੀਂ ਬੌਨਸਾਈ ਬਣਾਉਣੇ ਨੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ, ਤੁਹਾਨੂੰ ਆਨਲਾਈਨ ਦਿਖਾ ਲਾਂਗੇ ਸਾਰੇ ਕਿੱਦਾਂ ਕਿੱਦਾਂ ਬਣਦੇ ਹੁੰਦੇ ਆ। ਮੇਰੇ ਕੋਲ ਕੈਕਟਸ ਬਹੁਤ ਤਰ੍ਹਾਂ ਦਾ ਲੱਗਿਆ, ਮੇਰੇ ਕੋਲ ਕੈਕਟਸ ਵਿਕਾਊ ਵੀ ਨੇ, ਕਿਸੇ ਨੇ ਲੈਣੇ ਨੇ ਕੈਕਟਸ ਮੈਂ ਸੇਲ ਕਰਨੇ ਨੇ ਤਾਂ ਤੁਸੀਂ ਲੈ ਸਕਦੇ ਹੋ। ਦੂਜੇ ਪਲਾਂਟ ਵੀ ਤੁਹਾਨੂੰ ਦਿਖਾ ਦਿੰਦਾ, ਆ ਜਾਓ। ਕਿਤੇ ਕਹਿ ਦੋ ਵੀ ਇਹ ਛੋਟੇ ਛੋਟੇ, ਉਹ ਨਾ ਭਾਈ ਓਏ। ਆਹ ਦੇਖੋ,
ਕਿਵੇਂ ਖੌਰੂ ਪਾਉਂਦੇ ਨੇ।
ਇਹ ਆਹ ਦੇਖੋ ਜੀ,
ਹਾਂ, ਠੀਕ ਹੈ, ਸ੍ਰੀ ਅਕਾਲ ਗੋਲੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕਿਵੇਂ ਆ?
ਆਹ ਦੇਖੋ, ਇਹ ਚਾਰ ਕੁ ਫੁੱਟ ਦਾ ਹੋ ਜਾਂਦਾ ਵਧੀਆ। ਇੱਦਾਂ ਦੇ ਪਲਾਂਟ ਵੀ ਆਪਾਂ ਨੇ ਲਾਏ ਹੋਏ ਨੇ, ਮੈਂ ਹਰ ਲਾਈਵ ਦੇ ਵਿੱਚ ਦਿਖਾਉਣਾ ਹੁੰਦਾ।
ਕਾਕੂ ਦੇਖਣਾ ਹੈ।
ਦੇਖੋ, ਤੁਹਾਨੂੰ ਇੱਦਾਂ ਦੇ ਹਰੇ ਭਰੇ ਪਲਾਂਟ ਮਿਲਣਗੇ ਮੇਰੇ ਕੋਲੇ। ਲੋਕਾਂ ਨੇ ਨਾ ਸੜੇ ਸੜੇ ਕਰੇ ਹੁੰਦੇ ਨੇ, ਆਹ ਦੇਖ ਲਓ, ਇੱਕ ਵੀ ਪੱਤਾ ਤੁਹਾਨੂੰ ਡੈਮੇਜ ਨਹੀਂ ਮਿਲੂਗਾ। ਆਪਣੇ ਕੋਲ ਜਿੰਨੇ ਵੀ ਪਲਾਂਟ ਲੱਗੇ ਆ, ਦੋ ਸੌ ਦੇ ਲਗਭਗ ਆਪਣੇ ਕੋਲੇ ਗਮਲਾ ਲੱਗਿਆ ਹੋਇਆ, ਪਰ ਤੁਹਾਨੂੰ ਕਿਸੇ ਦੇ ਵਿੱਚ ਸੜੀ ਵਾਲਾ ਪੱਤਾ ਨਹੀਂ ਮਿਲੂਗਾ। ਦੇਖ ਲਓ, ਪੂਰਾ ਗ੍ਰੀਨ ਹੋ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਆਹ ਸਾਊਥ ਅਫਰੀਕਾ ਦਾ ਐਲੋਵੀਰਾ ਜੀ, ਅਗਰ ਕਿਸੇ ਦੇ ਲੱਗਿਆ ਹੋਇਆ ਤਾਂ। ਆਹ ਬੰਗਾਲ ਦਾ ਅਡੇਨੀਅਮ, ਆਹ ਜੈਬਰਾ ਪਲਾਂਟ ਦੇਖੋ, ਆਹ ਸਨੇਕ ਪਲਾਂਟ ਹੈ, ਆਹ ਐਲੋਵੀਰਾ, ਇਹ 'ਤੇ ਫੁੱਲ ਬਹੁਤ ਸੋਹਣਾ ਆਉਂਦਾ।
ਚਲੋ ਠੀਕ ਆ ਜੀ, ਧੰਨਵਾਦ ਜਿੰਨੇ ਲਾਈਵ ਦੇ ਵਿੱਚ ਮੇਰੇ ਵੀਰ ਜੁੜੇ ਹੈ ਨਾ ਜੀ। ਜਾਣਕਾਰੀ ਵਾਸਤੇ ਆਪਣੇ ਕੋਲੇ ਨੰਬਰ ਦਿੱਤਾ ਹੋਇਆ ਤੁਹਾਡਾ, ਡੈਸ਼ਬੋਰਡ ਤੋਂ ਨੰਬਰ ਲੈ ਕੇ ਕੋਈ ਵੀ ਕਾਲ ਕਰ ਸਕਦੇ ਹੋ ਤੁਸੀਂ। ਆਪਣੇ ਕੋਲ ਟੋਏ ਪਾਉ ਦੇ ਪੱਪੀ ਵੀ ਹੈਗੇ ਆ, ਕਿਸੇ ਨੂੰ ਜ਼ਰੂਰਤ ਆ, ਦੋ ਮੇਲ ਪਏ ਨੇ, ਬਹੁਤ ਸੋਹਣੇ ਨੇ। ਠੀਕ ਆ ਜੀ। ਤੇ ਆਹ ਦੇਖ ਲਓ, ਉਧਰ ਨਿਗਾਹ ਮਰਵਾ ਦੇਣਾ ਵਾ ਤੁਹਾਡੀ। ਆਹ ਛੱਤ ਤੇ ਦੇਖੋ ਕੈਕਟਸ, ਆਹ ਦੇਖੋ ਗੋਲਡਨ ਬੈਰਲ, ਇਹ ਵਾਲਾ ਆ ਯੂਕੇ ਦਾ ਸੈਨ ਪੈਡਰੋ ਉਹ ਸੀਗਾ। ਆਹ ਦੇਖੋ, ਇਹ ਯੂਕੇ ਦਾ ਪਲਾਂਟ ਆ ਜੀ। ਆ ਮੰਕੀ ਟੇਲ ਦੇਖੋ, ਇਹ ਗੁਆਂਢੀਆਂ ਦੇ ਘਰੇ ਜਾ ਵੜਿਆ ਉਧਰ ਸੱਤ ਟੱਪ ਕੇ। ਇਹ ਮੰਕੀ ਟੇਲ ਹੈ। ਆ ਸਾਰੇ ਫੁੱਲਾਂ ਵਾਲੇ ਪਲਾਂਟ ਨੇ ਜੀ, ਉਹ ਤੱਕ ਲੱਗੇ ਆ। ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ। ਆਹ ਦੇਖ ਲਓ ਤੁਸੀਂ ਪਲਾਂਟ ਅੱਜ, ਇਹਨੂੰ ਇਹਦੀ ਸਿਆਣ ਰੱਖਿਓ, ਤੁਹਾਨੂੰ ਦਿਖਾਵਾਂ ਵੀ ਕਿੰਨਾ ਘੈਂਟ ਬਣਿਆ ਇਹ। ਅਗਲੇ ਲਾਈਵ ਦੇ ਵਿੱਚ ਜਦੋਂ ਵੀ ਇਹ ਪਲਾਂਟ ਮੈਂ ਦੁਬਾਰੇ ਇਹਨੂੰ ਰਿਪੋਰਟ ਕਰੂੰਗਾ ਨਾ, ਤੁਹਾਨੂੰ ਜ਼ਰੂਰ ਦਿਖਾਊਂਗਾ। ਲਾਈਵ ਦੇ ਵਿੱਚ ਜ਼ਰੂਰ ਜੁੜਿਓ, ਇੰਨਾ ਕੁ ਸੋਹਣਾ ਬਣਨਾ ਇਹਨੇ, ਤੁਸੀਂ ਆਪ ਕਹਿ ਦੋ ਵੀ ਵਾਕਈ ਚੀਜ਼ ਬਣੀ ਹੈ ਇਹ। ਅੱਜ ਆਪਾਂ ਨੇ ਤੁਹਾਡੇ ਸਾਹਮਣੇ ਇਹਨੂੰ ਪੱਟ ਕੇ ਦੁਬਾਰੇ ਲਾਇਆ, ਪੰਜਾਬੀ 'ਚ ਗੱਲ ਕਰਦੇ ਹਾਂ ਹਨਾ। ਇਹਨੂੰ ਫਿਰ ਜਦੋਂ ਟਰੇ ਦੇ ਵਿੱਚ ਲਾਵਾਂਗੇ, ਤੁਸੀਂ ਉਦੋਂ ਦੇਖਿਓ ਕਿੰਨੇ ਕਮਾਲ ਦੀ ਚੀਜ਼ ਬਣਨੀ ਆ। ਆਹ ਰੂਟ ਦੇਖ ਲਓ ਇਹਦੇ, ਆਪਾਂ ਨੇ ਹੁਣ ਕਲੋਜ਼ ਕਰਕੇ ਦਿਖਾ ਦੇਣਾ ਮੈਂ ਤੁਹਾਨੂੰ। ਆਹ ਦੇਖ ਲਓ, ਕੱਲੇ ਕੱਲਾ ਰੂਟਸ ਇਹਦਾ ਬਾਹਰੇ ਕੱਢ ਦਿੱਤਾ ਆਪਾਂ ਨੇ, ਧੋ ਕੇ ਦੁਬਾਰੇ ਫਿੱਟ ਕਰਤਾ ਇਹਨੂੰ। ਇਹਦਾ ਉਦੋਂ ਬਾਅਦ ਇਹ ਕਟਿੰਗ ਇਹਦੀ ਹੁੰਦੀ ਹੈ ਤੇ ਉਹਦੇ ਹਿਸਾਬ ਨਾਲ ਆਪਾਂ ਇਹਨੂੰ ਸ਼ੇਪ ਦੇ ਸਕਦੇ ਹਾਂ। ਠੀਕ ਆ ਜੀ, ਧੰਨਵਾਦ। ਜਿਉਂਦੇ ਵੱਸਦੇ ਰਹੋ, ਫਿਰ ਮਿਲਾਂਗੇ।
ਬਾਲੇ ਹੁੰਦੇ ਨੇ ਬਈ।